ਇੱਕ ਵਜ਼ੀਰ ਦਾ ਮੁੰਡਾ ਸੀ, ਇੱਕ ਬਾਹਮਣ ਦਾ ਮੁੰਡਾ ਸੀ। ਤਿੰਨਾਂ ਦੀ ਆੜੀ ਬਹੁਤ ਸੀ ਆਪਸ ਵਿੱਚ ਹੀ। ਜਿੱਧਰ ਨੂੰ ਜਾਂਦੇ ਤੇ ਇਕੱਠੇ ਜਾਂਦੇ ਸੀ। ਤਿੰਨੇ ਵਿਆਹੇ ਹੋਏ ਸੀਗੇ। ਫਿਰ ਉਹ ਜਿਹੜੀ ਬਾਹਮਣ ਦੇ ਘਰੋਂ ਕੁੜੀ ਸੀਗੀ, ਬਹੂ ਉਹਨਾਂ ਦੀ, ਉਹਦੇ ਮਾਂ ਪਿਓ ਕਹਿੰਦੇ, "ਭਾਈ ਤੂੰ ਬਹੂ ਨੂੰ ਲੈ ਕੇ ਆ, ਵੀ ਕੰਮ ਕੁੰਮ ਦਾ ਔਖਾ ਬਹੁਤ ਆ।" ਕੋਈ ਨਾ, ਕਹਿੰਦਾ, "ਮੈਂ ਲੈ ਆਊਂਗਾ।" ਭਾਈ ਗਿਆ ਨਹੀਂ ਉਹ। ਫੇਰ ਕਹਿੰਦਾ ਉਹਨੇ 5-4 ਦਿਨ ਬਾਅਦ, "ਲੈ ਆ ਜਾ ਕੇ ਬਹੂ ਨੂੰ, ਲੈ ਆਊਂਗਾ, ਕੋਈ ਨਹੀਂ।" ਉਹ ਗਿਆ ਨਹੀਂ ਜੀ, ਉਹ ਲੈਣ ਨਹੀਂ ਗਿਆ। ਫਿਰ ਉਹਨਾਂ ਨੇ ਉਹਨਾਂ ਦੇ ਆੜੀਆਂ ਨੂੰ ਕਿਹਾ, ਬਾਹਮਣਾਂ ਨੇ, ਵਜ਼ੀਰ ਦੇ ਮੁੰਡੇ ਨੂੰ, ਰਾਜੇ ਦੇ ਮੁੰਡੇ ਨੂੰ, ਵੀ ਆਪਣੇ ਆੜੀ ਨੂੰ ਕਹੋ ਵੀ ਬਹੂ ਨੂੰ ਨਹੀਂ ਲੈ ਕੇ ਆਉਣਾ, ਅਸੀਂ ਤਾਂ ਔਖੇ ਆਂ ਕੰਮ ਕਰਨੀ।
ਠੀਕ ਹੈ।
ਫਿਰ ਉਹਨਾਂ ਨੇ ਉਹਨਾਂ ਨੂੰ ਕਿਹਾ, ਕਹਿੰਦਾ, "ਭਾਈ ਤੂੰ ਉਹ ਬਹੂ ਨੂੰ ਲੈ ਕੇ ਆ ਜਾ ਕੇ, ਸਾਡੇ ਔਖੇ ਹੁੰਦੇ ਨੇ ਕੰਮ ਕਰਨੀ।" ਹਾਂਜੀ। ਕਹਿੰਦਾ ਵੀ ਮੈਂ ਨਹੀਂ ਏਕਣ ਜਾਣਾ। ਕਹਿੰਦਾ, "ਕੀ ਗੱਲ?" "ਤੁਸੀਂ," ਕਹਿੰਦਾ, "ਮੇਰੇ ਨਾਲ ਚੱਲੋ, ਫਿਰ ਮੈਂ ਲੈ ਕੇ ਆਉਣੀ, ਮੈਂ ਨਹੀਂ ਲੈ ਕੇ ਆਉਣੀ," ਕਹਿੰਦਾ। ਅੱਛਾ। ਕਹਿੰਦਾ ਵੀ ਅਸੀਂ ਤੇਰੇ ਸਹੁਰੇ ਜਾ ਕੇ ਕੀ ਕਰਨਾ? ਹਾਂਜੀ। ਤੂੰ ਜਾ ਕੇ ਲੈ ਆ। ਕਹਿੰਦਾ, "ਨਾ, ਇੰਨੀ ਮੈਂ ਨਹੀਂ ਆਉਣੀ ਆਉਣੀ," ਕਹਿੰਦਾ, "ਇੱਕ ਮਿੰਟ, ਮੇਰੇ ਨਾਲ ਚੱਲੋ, ਫਿਰ ਆਪਾਂ ਲੈ ਆਵਾਂਗੇ।" ਜਦੋਂ ਨਾ ਗਿਆ, ਫਿਰ ਭਾਈ ਉਹ ਦੋਵੇਂ ਤਿਆਰ ਹੋ ਗਏ। ਕਹਿੰਦੇ, "ਚੱਲ, ਪਰ," ਕਹਿੰਦਾ, "ਇੱਕ ਸ਼ਰਤ ਆ ਸਾਡੀ, ਅਸੀਂ ਤੇਰੇ ਸਹੁਰਿਆਂ ਦੇ ਘਰੇ ਨਹੀਂ ਜਾਣਾ, ਅਸੀਂ ਬਾਹਰ ਰਹਾਂਗੇ।" ਅੱਛਾ। ਚਲੋ, ਕਹਿੰਦਾ, "ਠੀਕ ਆ।" ਭਾਈ ਤਿੰਨੇ ਉੱਥੇ ਚੱਲ ਪਏ ਘੋੜਿਆਂ ਤੇ ਸਵਾਰ ਹੋ ਕੇ। ਉਹਦੇ ਸ਼ਹਿਰ ਪਹੁੰਚ ਗਏ, ਜਿਹੜੇ ਸ਼ਹਿਰ ਪਿਆ ਹੋਇਆ ਸੀ ਮੁੰਡਾ ਉਹ ਬਾਹਮਣਾਂ ਦਾ।
ਅੱਛਾ ਜੀ।
ਉੱਥੇ ਜਾ ਕੇ ਉਹਨਾਂ ਨੇ ਇੱਕ ਸਰਾਂ ਦੇਖੀ ਪਹਿਲਾਂ ਸ਼ਹਿਰ ਦੇ ਵਿੱਚ। ਹਾਂਜੀ। ਸਰਾਂ ਦੇ ਵਿੱਚ ਕਮਰਾ ਲੈ ਲਿਆ ਕਿਰਾਏ ਤੇ। ਲੈ ਕੇ ਕਮਰਾ, ਬਾਹਮਣ ਦੇ ਮੁੰਡੇ ਨੂੰ ਕਹਿੰਦਾ ਵੀ ਆਪਣੇ ਘਰੇ ਜਾ ਹੁਣ ਸਹੁਰਿਆਂ ਦੇ। ਹਾਂਜੀ। ਇੱਕ ਦਿਨ ਨੂੰ, ਦੋ ਦਿਨ ਨੂੰ ਜਦ ਮੁੜੇਗਾ, ਇੱਥੇ ਸਾਨੂੰ ਨਾਲ ਲੈ ਜੀਂ ਆ ਕੇ, ਅਸੀਂ ਇੱਥੇ ਰਹਾਂਗੇ ਸਰਾਂ ਦੇ ਵਿੱਚ। ਕਹਿੰਦਾ, "ਠੀਕ ਆ।" ਭਾਈ ਉਹ ਬਾਹਮਣ ਦਾ ਮੁੰਡਾ ਚਲਾ ਗਿਆ ਘਰੇ ਤੇ ਆਥਣ ਹੋ ਗਿਆ ਸ਼ਾਮ ਨੂੰ। ਰਾਜੇ ਦਾ ਮੁੰਡਾ ਕਹਿੰਦਾ ਵਜ਼ੀਰ ਦੇ ਮੁੰਡੇ ਨੂੰ, ਕਹਿੰਦਾ ਵੀ ਕੋਈ ਖਾਣ ਪੀਣ ਨੂੰ ਲਿਆ ਬਾਜ਼ਾਰ ਚੋਂ, ਆਹ ਪੈਸੇ ਲੈ ਜਾ, ਵੀ ਖਾਣ ਪੀਣ ਨੂੰ ਲੈ ਕੇ ਆ। ਹਾਂਜੀ। ਇੱਕ ਬੋਤਲ ਲਿਆਈਂ, ਮੀਟ ਲਿਆਈਂ, ਹਾਂਜੀ। ਇੱਕ ਜਨਾਨੀ ਲਿਆਈਂ।
ਅੱਛਾ ਜੀ।
ਕਹਿੰਦਾ, "ਠੀਕ ਹੈ ਜੀ।"
ਹਾਂਜੀ।
ਵਜ਼ੀਰ ਦਾ ਮੁੰਡਾ ਬਾਜ਼ਾਰ ਚਲਾ ਗਿਆ, ਹਾਂਜੀ। ਮੀਟ ਮੂਟ ਲੈ ਲਿਆ, ਸ਼ਰਾਬ ਦੀ ਬੋਤਲ ਲੈ ਲਈ। ਫਿਰ ਉਹ ਕੰਜਰਿਆਂ ਵਾਲੇ ਬਾਜ਼ਾਰ 'ਚ ਚਲਾ ਗਿਆ। ਹਾਂਜੀ। ਉੱਥੇ ਕਿਸੇ ਜਨਾਨੀ ਨੂੰ ਕਿਹਾ ਆ, ਕੰਜਰਿਆਂ ਵਾਲੇ ਬਾਜ਼ਾਰ 'ਚ ਜਾ ਕੇ, ਹਾਂਜੀ, ਸਾਈ ਸੂਈ ਦੇ ਆ ਜੇ ਮੈਂ ਹੋਵਾਂ। ਹਾਂਜੀ। ਚੱਲ ਆ ਗਿਆ ਫਿਰ। ਉਹ ਫਿਰ ਆ ਕੇ ਉਹਨਾਂ ਨੇ ਜੀ ਉਹ ਰੋਟੀ ਰੂਟੀ ਆਪਣੀ ਖਾਧੀ ਪੀਤੀ, ਜਨਾਨੀ ਆ ਗਈ। ਹਾਂਜੀ। ਤੇ ਜਨਾਨੀ ਆ ਗਈ, ਫਿਰ ਉਹ ਵਜ਼ੀਰ ਦਾ ਮੁੰਡਾ ਸੋਚਦਾ ਵੀ ਆਪਾਂ ਨੇ ਇਹ ਤੋਂ ਕੀ ਲੈਣਾ, ਵੀ ਇਹ ਤਾਂ ਆਪੇ ਫਿਰ ਕੱਲ੍ਹ ਨੂੰ ਨਾ ਕਰਨ, ਵੀ ਮੈਂ ਇਹਨਾਂ ਕੋਲ ਪੈ ਕੇ ਕੀ ਕਰਨਾ। ਹਾਂਜੀ। ਉਹਨੇ ਆਪਣਾ ਮੰਜਾ ਚੱਕਿਆ, ਪਰੇ ਡਾਹ ਲਿਆ ਇੱਕ ਪਾਸੇ ਬਰਾਂਡੇ 'ਚ। ਹਾਂਜੀ। ਹੁਣ ਉਹ ਦੋਏ ਰਾਜੇ ਦੇ ਮੁੰਡੇ ਨੇ ਸ਼ਰਾਬ ਸ਼ਰੂਬ ਪੀਤੀ, ਮੀਟ ਖਾਧਾ, ਚਲੋ ਆਪਣੇ ਪੈ ਗਏ ਮੰਜੇ ਤੇ। ਹਾਂਜੀ। ਫਿਰ ਉਹ ਵਜ਼ੀਰ ਦਾ ਮੁੰਡਾ ਸੋਚਦਾ ਵੀ ਇਹ ਜਨਾਨੀ ਓਪਰੀ ਆ, ਹਾਂਜੀ, ਵੀ ਇਹਨਾਂ ਨਾਲ ਕੀ ਇਤਬਾਰ ਆ, ਕੀ ਕਰਨਗੀਆਂ ਇਹ, ਕੀ ਨਹੀਂ ਕਰਨਗੀਆਂ ਉਰੇ, ਓਪਰੀ ਜਨਾਨੀ ਹੈ। ਹਾਂਜੀ। ਤੇ ਉਹ ਦੇਖਦਾ ਰਿਹਾ ਉਹਦੀ ਜਨਾਨੀ ਕਿੰਨੀ। ਉਹ ਜਨਾਨੀ ਨੇ ਅੱਧੀ ਰਾਤ ਜਦ ਦੇਖਿਆ ਵੀ ਮੁੰਡਾ ਸੌਂ ਗਿਆ, ਸੌਣਾ ਜੀ, ਸ਼ਰਾਬ ਸ਼ਰੂਬ ਪੀਤੀ ਉਹਦੀ, ਗੁੰਮ ਹੋ ਗਿਆ।
ਉੱਠੀ, ਉੱਠ ਕੇ ਉਹਦੇ ਕੋਲ ਇੱਕ ਡੱਬਾ ਸੀਗਾ ਜਨਾਨੀ ਕੋਲ।
ਹਾਂ।
ਉਹ ਡੱਬੇ ਸੀਗਾ ਸੱਪ।
ਅੱਛਾ।
ਉਹਨੇ ਜਦ ਦੇਖਿਆ ਵੀ ਸੁੱਤਾ ਪਿਆ, ਉਹਨੇ ਡੱਬਾ ਖੋਲ੍ਹਿਆ, ਉਹਦੇ ਵਿੱਚੋਂ ਸੱਪ ਛੱਡਤਾ।
ਅੱਛਾ, ਅੱਛਾ।
ਫਿਰ ਉੱਧਰ ਵਜ਼ੀਰ ਦਾ ਮੁੰਡਾ ਦੇਖੀ ਜਾਂਦਾ ਪਰੇ ਬੈਠਾ।
ਹਾਂ ਜੀ।
ਕਹਿੰਦਾ, ਇਹਨੇ ਸੱਪ ਛੱਡਤਾ, ਕਹਿੰਦਾ ਇਹਨੇ।
ਹਾਂ।
ਕਹਿੰਦਾ ਇਹ ਮਤਲਬ ਆਏਂ ਆ ਵੀ ਇਹ ਸੱਪ ਇਹਨੂੰ ਮਾਰ ਦੂਗਾ।
ਹਾਂਜੀ।
ਇਹ ਲੁੱਟ ਖੋਹ ਕੇ ਲੈ ਜੂਗੀ, ਜਿਹੜਾ ਕੁਛ ਹੋ ਜੂਗਾ ਤੇ ਕੋਈ ਵੀ ਇਹਨਾਂ ਦਾ ਇਹੀ ਕੰਮ ਫੜਿਆ ਹੋਣਾ ਕੰਜਰੀਆਂ ਦਾ।
ਹਾਂ।
ਉਹ ਵਜ਼ੀਰ ਦਾ ਮੁੰਡਾ ਉੱਠ ਕੇ ਆ ਗਿਆ।
ਅੱਛਾ ਜੀ।
ਆ ਕੇ ਉਹਨੇ ਚੱਕੀ ਕਿਰਪਾਨ, ਉਹ ਸੱਪ ਵੱਢਤਾ।
ਅੱਛਾ।
ਸੱਪ ਦੇ ਟੋਟੇ ਬਣਾਤੇ।
ਹਾਂ।
ਫਿਰ ਉਹਨੇ ਉਹ ਜਨਾਨੀ ਵੱਢਤੀ।
ਅੱਛਾ ਜੀ।
ਵਜ਼ੀਰ ਦੇ ਮੁੰਡੇ ਨੇ।
ਹਾਂ।
ਵੱਢ ਕੇ ਇੱਕ ਪਾਸੇ ਰੱਖਤੀ ਉਹਨੇ।
ਹਾਂਜੀ।
ਜੀ, ਉਹ ਰਾਜ ਦਾ ਮੁੰਡਾ ਸੁੱਤਾ ਪਿਆ, ਉਹਨੂੰ ਕੋਈ ਪਤਾ ਨਹੀਂ।
ਅੱਛਾ ਜੀ।
ਉਹ ਆਪਣਾ ਗੁੰਮ ਪਿਆ, ਸ਼ਰਾਬ ਪੀਤੀ।
ਅੱਛਾ।
ਫਿਰ ਉਹਨੂੰ ਬੇਚੈਨੀ ਹੋ ਗਈ ਵਜ਼ੀਰ ਦੇ ਮੁੰਡੇ ਨੂੰ ਵੀ ਹਾਏ ਆਏ ਕੀ ਕੰਮ, ਜਿਹੜਾ ਹੋਰ ਕੰਮ ਹੋਰ ਕਰਕੇ ਬਹਿ ਗਏ ਉਰੇ।
ਹਾਂ।
ਬੇਚੈਨੀ ਹੋ ਗਈ ਫਿਰ ਉਹਨੂੰ।
ਆਹੋ।
ਨੀਂਦ ਨਹੀਂ ਆਈ ਉਹਨੂੰ ਫਿਰ। ਫਿਰ ਉਹ ਬਾਹਰ ਨਿਕਲ ਕੇ ਸੜਕ ਤੇ ਕਦੇ ਐਂ ਚਲਾ ਜਾਂਦਾ, ਕਦੇ ਐਂ, ਰਾਤ ਨੂੰ ਅੱਧੀ ਰਾਤ ਐਂ ਗੇੜੇ ਜਿਹੇ ਕੱਢੀ ਜਾਂਦਾ ਹੈ।
ਹਾਂਜੀ।
ਰਾਜ ਦਾ ਮੁੰਡਾ ਸੁੱਤਾ ਪਿਆ ਆਰਾਮ ਨਾਲ, ਉਹਨੂੰ ਕੋਈ ਪਤਾ ਨਹੀਂ।
ਅੱਛਾ ਜੀ।
ਅੱਧੀ ਰਾਤ ਜਦ ਉਹ ਐਂ ਗੇੜੇ ਗੂੜੇ ਕੱਢੀ ਗਿਆ, ਕੱਢੀ ਗਿਆ, ਕੋਈ ਜਨਾਨੀ ਸੜਕ ਤੇ ਤੁਰੀ ਜਾਂਦੀ ਰਾਤ ਨੂੰ।
ਅੱਛਾ ਜੀ।
ਉਹਨੇ ਸੋਚਿਆ ਵੀ ਆਹ ਜਨਾਨੀ ਅੱਧੀ ਰਾਤ ਜਾਂਦੀ ਆ ਬਾਹਰ ਨੂੰ, ਇਹ ਕਿੱਧਰ ਨੂੰ ਜਾਂਦੀ ਆ ਇਹ?
ਹਾਂ।
ਫਿਰ ਉੱਥੋਂ ਉਹਦੇ ਮਗਰ ਲੱਗ ਲਿਆ ਉਹ।
ਹਾਂਜੀ।
ਉਹ ਜਨਾਨੀ ਦੇ, ਉਹ ਮੂਹਰੇ ਜਾਂਦੀ ਆ, ਉਹ ਮਗਰ ਆ ਉਹਦੇ, ਥੋੜ੍ਹੇ ਫਰਕ ਨਾਲ, ਵੀ ਇਹ ਅੱਧੀ ਰਾਤ ਕਿੱਧਰ ਜਾਂਦੀ ਆ ਇਹ?
ਹਾਂ।
ਉਹ ਫਿਰ ਬਾਹਰ ਬਾਈਪਾਸ ਪੈ ਗਈ ਬਾਹਰ ਬਾਹਰ। ਉਹ ਮਗਰ ਮਗਰ ਚਲਾ ਗਿਆ ਉਹ ਵਜ਼ੀਰ ਦਾ ਮੁੰਡਾ। ਬਾਹਰ ਇੱਕ ਬਾਗ ਸੀਗਾ, ਉਹ ਬਾਗ ਦੇ ਵਿੱਚ ਇੱਕ ਸੰਤ ਸਾਧੂ ਦਾ ਮੁੰਡਾ ਰਹਿੰਦਾ ਸੀ ਸੰਤਾਂ ਦਾ।
ਅੱਛਾ ਜੀ, ਅੱਛਾ।
ਉਹ ਮੁੰਡੇ ਕੋਲ ਜਾਂਦੀ ਸੀ ਉਹ।
ਉਹ ਕੁੜੀ?
ਕੁੜੀ।
ਹਾਂ।
ਮੁੰਡੇ ਕੋਲ ਜਾਂਦੀ ਹੁੰਦੀ ਸੀ ਉਹ, ਯਾਰ ਦੋਸਤੀ ਹੋਣੀ ਉਹਨਾਂ ਦੀ।
ਹਾਂ, ਹਾਂ।
ਚਲੋ ਬਾਗ 'ਚ ਵੜ ਗਈ, ਉਹ ਵੀ ਵਿੱਚ ਵੜ ਗਿਆ ਤੇ ਗਾਹਾਂ ਕਮਰਾ ਸੀਗਾ, ਉਹ ਕਮਰੇ 'ਚ ਵੜ ਗਈ।
ਅੱਛਾ।
ਉਹ ਬਾਹਰ ਖੜ੍ਹ ਗਿਆ ਟਾਕੀ 'ਚ, ਦੇਖਾਂ ਕੀ ਕਰਦੇ ਨੇ, ਕੀ ਗੱਲਾਂ ਕਰਦੇ ਨੇ।
ਹਾਂਜੀ।
ਉਹ ਸੰਤ ਦਾ ਮੁੰਡਾ ਬੈਠਾ ਗਾਹਾਂ, ਚੱਕ ਮਾਰੀ, ਕਹਿੰਦਾ, ਤੂੰ ਅੱਜ ਲੇਟ ਹੋ ਗਈ। ਕਹਿੰਦੀ, ਅੱਜ ਮੇਰਾ ਘਰ ਵਾਲਾ ਆਇਆ ਹੋਇਆ ਸੀਗਾ।
ਅੱਛਾ।
ਵੀ ਉਹਦੇ ਕਰਕੇ ਮੈਂ ਲੇਟ ਹੋ ਗਈ।
ਹਾਂ।
ਕਹਿੰਦਾ, ਤੇਰੇ ਘਰ ਵਾਲਾ ਹੀ ਹੋਇਆ, ਅਸੀਂ ਤਾਂ ਕੁਛ ਨਾ ਹੋਏ।
ਅੱਛਾ।
ਉਹ ਬੋਲਿਆ।
ਹਾਂ।
ਗੁੱਸੇ ਹੋ ਗਿਆ ਜੀ ਉਹ।
ਹਾਂ।
ਕਹਿੰਦੀ, ਨਹੀਂ, ਨਹੀਂ। ਕਹਿੰਦਾ, ਹੋਰ ਕੀ ਆ ਫਿਰ?
ਹਾਂ।
ਫਿਰ ਤੇਰੇ ਘਰ ਵਾਲਾ ਹੀ ਹੋਇਆ, ਅਸੀਂ ਤਾਂ ਕੁਛ ਨਾ ਹੋਏ।
ਹਾਂ।
ਉਹਨੇ ਗੁੱਸੇ 'ਚ ਆ ਕੇ ਉਹ ਕੁੜੀ ਦਾ ਨੱਕ ਵੱਢਤਾ।
ਸਾਧਾਂ ਦੇ ਮੁੰਡੇ ਨੇ?
ਉਹ ਸਾਧ ਨੇ।
ਅੱਛਾ।
ਉੱਠਿਆ, ਉੱਠ ਕੇ ਗੁੱਸੇ 'ਚ ਆ ਕੇ ਉਹਦਾ ਨੱਕ ਵੱਢਤਾ ਵੀ ਤੂੰ ਇੰਨਾ ਲੇਟ ਆ ਗਈ, ਆਏਂ ਫਲਾਨਾ।
ਅੱਛਾ, ਅੱਛਾ।
ਜਦ ਨੱਕ ਵੱਢਤਾ, ਉਹਨੇ ਹੱਥ ਰੱਖ ਲਿਆ ਬਈ, ਬੁੱਸ ਬੁੱਸ ਕਰਨ ਲੱਗ ਗਈ।
ਹਾਂ। ਹਾਂ।
ਉੱਥੇ ਮੁੜ ਗਈ ਉਹ, ਬਾਹਰ ਨਿਕਲ ਗਈ।
ਅੱਛਾ। ਹਾਂ।
ਹੁਣ ਉਹ ਵਜ਼ੀਰ ਦਾ ਮੁੰਡਾ ਖੜ੍ਹਾ ਦੇਖਦਾ ਸੀ ਬਾਹਰ। ਉਹ ਸੋਚਦਾ ਵੀ ਸਾਲਾ ਦੱਸੋ ਵੀ ਯਾਰੀ ਦੋਸਤੀ ਤਾਂ ਬੰਦੇ ਦੀ ਹੁੰਦੀ ਆ।
ਹਾਂ।
ਹੁੰਦੀ ਆ, ਕੋਈ ਮੰਨਦਾ ਇੰਨਾ ਹੁੰਦੀ ਆ। ਪਰ ਇਹ ਗੱਲ ਕੀ ਮਤਲਬ ਜਿਹੜਾ ਵਿਆਹ ਆ, ਖਰਚਾ ਕੀਤਾ, ਉਹਦਾ ਵਿਆਹ ਘਰ ਵਾਲਾ, ਉਹ ਚੀਜ਼ ਲਹਿਦਾ, ਯਾਰੀ ਦੋਸਤੀ ਲਹਿਦਾ।
ਹਾਂ।
ਇਹ ਸਾਰੇ ਉਹਦਾ ਨੱਕ ਵੱਢਤਾ ਚੱਕ ਕੇ ਉੱਠ ਕੇ।
ਹਾਂ।
ਉਹ ਫਿਰ ਅੰਦਰ ਵੜ ਗਿਆ ਉਹ ਵਜ਼ੀਰ ਦਾ ਮੁੰਡਾ ਆ ਕੇ।
ਹਾਂ।
ਉਹਨੇ ਸਾਧ ਵੱਢਤਾ ਉਹ।
ਅੱਛਾ।
ਸਾਧ ਦੇ ਟੋਟੇ ਬਣਾ ਕੇ ਉਹਨੇ, ਬਣਾ ਕੇ ਰੱਖਤਾ, ਬਾਹਰ ਨਿਕਲ ਗਿਆ।
ਹਾਂ।
ਉਹ ਕੁੜੀ ਤੁਰੀ ਆਪਣਾ ਹੌਲੀ ਹੌਲੀ ਜਾ ਕੇ ਜੀ ਉਹ ਆਪਣੇ ਘਰੇ ਚੁਬਾਰੇ ਚੜ੍ਹ ਗਈ।
ਹਾਂ।
ਚੁਬਾਰੇ ਚੜ੍ਹ ਗਈ ਤਾਂ ਉਹਦੇ ਉੱਪਰ ਘਰ ਵਾਲਾ ਪਿਆ ਸੀ। ਉਹ ਬਾਹਮਣ ਦੇ ਮੁੰਡੇ ਦੇ ਘਰ ਵਾਲੀ ਸੀਗੀ ਉਹ।
ਹਾਂ, ਅੱਛਾ।
ਬਾਹਮਣ ਦੇ ਮੁੰਡੇ ਘਰ ਵਾਲੀ ਸੀ।
ਹਾਂ।
ਉਹ ਆਪਣਾ ਸਰਾਇਕ ਨੂੰ ਆ ਗਿਆ ਇੱਧਰ ਨੂੰ।
ਅੱਛਾ।
ਸਰਾਇਕ ਨੂੰ ਆ ਗਿਆ ਉਹ।
ਵਜ਼ੀਰ ਦਾ ਮੁੰਡਾ।
ਵਜ਼ੀਰ ਦਾ ਮੁੰਡਾ।
ਹਾਂਜੀ।
ਫਿਰ ਉਹ ਉੱਪਰ ਜਾ ਕੇ ਜੀ ਉਹਨੇ ਰੌਲਾ ਪਾਤਾ ਕੁੜੀ ਨੇ।
ਹਾਂ।
ਉੱਚੀ ਉੱਚੀ ਰੋਣ, ਕੁੱਕਾਂ ਮਾਰਨ ਲੱਗੀ। ਥੱਲੇ ਉਹਦੇ ਮਾਂ ਪਿਓ ਆ ਗਏ ਉੱਠ ਕੇ, ਕਹਿੰਦੇ ਕੀ ਹੋ ਗਿਆ? ਕਹਿੰਦੇ ਇਹਨੇ ਮੇਰੇ ਘਰ ਵਾਲੇ ਨੇ ਮੇਰਾ ਡੱਕ ਵੱਢਤਾ।
ਅੱਛਾ।
ਉਹਨਾਂ ਨੇ ਫੜ ਲਿਆ ਉਹ।
ਹਾਂ।
ਫੜ ਕੇ ਕੁੱਟ ਕੁਟਾਪਾ ਮਾੜਾ ਮੋਟਾ ਕੀਤਾ, ਉਹ ਤਾਂ ਕਹੇ ਵੀ ਮੈਂ ਤਾਂ ਨਹੀਂ ਵੱਢਿਆ।
ਹਾਂ।
ਚੱਲ ਫੜ ਕੇ ਉਹਨਾਂ ਨੇ ਫਿਰ ਜੀ ਉਹ ਥਾਣੇ ਲਿਆਏ, ਪੁਲਿਸ ਚ ਲਿਆਏ। ਰਾਜੇ ਕੋਲ ਪੇਸ਼ ਕਰਤਾ। ਰਾਜਾ ਨੇ ਕਹਿਆ ਇਹਨੂੰ ਬੰਦ ਕਰ ਦਿਓ, ਸਵੇਰੇ ਦੇਖਾਂਗੇ ਇਹਨੂੰ।
ਅੱਛਾ, ਅੱਛਾ।
ਉਹਨਾਂ ਨੇ ਕਮਰੇ 'ਚ ਬੰਦ ਕਰਤਾ।
ਹਾਂ ਜੀ।
ਉਧਰ ਉਹ ਵਜ਼ੀਰ ਦਾ ਮੁੰਡਾ ਗੇੜੇ ਮਾਰਦਾ ਫਿਰਦਾ, ਫਿਰ ਉਹ ਬੈਠ ਗਿਆ ਵਜ਼ੀਰ ਦਾ ਮੁੰਡਾ। ਜਦ ਉੱਥੋਂ ਕੁੜੀ ਕੋਲ ਤੁਰਿਆ ਆਉਂਦਾ ਸੀ ਨਾ ਉਹ, ਸੜਕ ਸੜਕ ਤੁਰਿਆ ਆਉਂਦਾ ਸੀ ਆਪਣੇ ਸਰਾਏ ਨੂੰ।
ਹਾਂਜੀ।
ਉਧਰੋਂ ਚਾਰ ਬੰਦੇ ਆਉਂਦੇ ਨੇ ਤੁਰੇ।
ਅੱਛਾ ਜੀ।
ਚਾਰ ਬੰਦੇ ਤੁਰੇ ਆਉਂਦੇ ਨੇ, ਕਹਿੰਦੇ ਵੀ ਅੱਧੀ ਰਾਤ ਆ ਇਹ, ਚਾਰ ਬੰਦੇ ਕਿੱਧਰੋਂ ਜਾਂਦੇ ਨੇ ਤੁਰੇ?
ਹਾਂ।
ਫਿਰ ਉਹ ਸੀਗੇ ਚੋਰ ਉਹ।
ਅੱਛਾ, ਅੱਛਾ, ਅੱਛਾ।
ਚੋਰ ਸੀਗੇ, ਚੋਰੀ ਕਰਨ ਚੱਲੇ ਸੀ ਉਹ ਚਾਰ ਜਣੇ। ਉੱਥੇ ਇੱਕ ਮੱਟੀ ਬਣੀ ਹੋਈ ਸੀਗੀ, ਕੋਈ ਜਗ੍ਹਾ ਬਣੀ ਹੋਈ ਸੀ ਮੱਟੀ ਦੀ, ਉਦੋਂ ਗੇਟ ਸੀਗਾ।
ਹਾਂ।
ਫਿਰ ਉਹ ਚਾਰੇ ਉਹ ਮੱਟੀ ਦੇ ਵਿੱਚ ਵੜ ਕੇ ਬੈਠ ਗਿਆ ਵਜ਼ੀਰ ਦਾ ਮੁੰਡਾ।
ਹਾਂ।
ਵੀ ਦੇਖਾਂ ਵੀ ਇਹ ਉਰੇ ਲੰਘਦੇ ਕੀ ਗੱਲਾਂ ਗੁੱਲਾਂ ਕਰਦੇ ਨੇ। ਉਹ ਜਦ ਫਿਰ ਕੋਲ ਆਏ ਮੱਟੀ ਦੇ, ਉਹ ਕਹਿੰਦੇ ਵੀ ਆਪਾਂ ਸੁੱਖਾਂ ਸੁੱਖ ਲਓ ਇੱਥੇ।
ਅੱਛਾ।
ਚਾਰੇ ਕਹਿਣ ਲੱਗੇ।
ਹਾਂ।
ਚੱਲ ਉੱਥੇ ਮੱਥਾ ਜਿਹਾ ਟੇਕਿਆ ਉਹਨੇ ਬਾਹਰ ਬਹਿ ਕੇ, ਸੁੱਖਾਂ ਸੁੱਖ ਲਿਆ ਵੀ ਸਾਨੂੰ ਪੈਸਾ ਚੰਗਾ ਮਿਲੇ, ਮੈਂ ਅੱਧੇ ਪੈਸੇ ਚਾੜ੍ਹ ਕੇ ਜਾਊਂ ਤੈਨੂੰ, ਅੱਧੇ ਐਂ ਕਰਕੇ ਜਾਊਂ, ਐਂ ਕਰਕੇ।
ਹਾਂ, ਹਾਂ।
ਇੱਕ ਕਹਿੰਦਾ ਵੀ ਮੈਂ ਤਾਂ ਰਾਜੇ ਦੀ ਕੁੜੀ ਦੀ ਬਲੀ ਦੇਣੀ ਹੈ ਇਹਨੂੰ, ਅੱਗੇ ਮੇਰਾ ਸੁੱਖਿਆ ਹੋਇਆ।
ਅੱਛਾ।
ਹਾਂ, ਰਾਜੇ ਦੀ ਕੁੜੀ ਦੀ ਬਲੀ ਦੇਣੀ ਹੈ। ਉਹ ਅੰਦਰ ਸੁਣੀ ਗਿਆ ਬੈਠਾ ਉਹਨਾਂ ਦੀ ਗੱਲਾਂ।
ਹਾਂ।
ਚੱਲ ਚਾਰੇ ਚਲੇ ਗਏ।
ਹਾਂਜੀ।
ਜਾ ਕੇ ਜੀ ਉਹਨਾਂ ਨੇ ਰਾਜੇ ਦੇ ਖਜ਼ਾਨੇ ਨੂੰ ਪਾੜ ਲਾ ਲਿਆ।
ਅੱਛਾ।
ਪਾੜ ਲਾ ਕੇ ਪੈਸਾ ਫਿਰ ਚੱਕ ਲਿਆ, ਜਿੰਨਾ ਕੁ ਚੱਕ ਹੋਇਆ ਉਹਨਾਂ ਤੋਂ।
ਹਾਂਜੀ।
ਬੰਨ੍ਹ ਲਿਆ। ਕਹਿੰਦਾ ਵੀ ਤੈਂ, ਕਹਿੰਦਾ ਮੈਂ ਤਾਂ ਕੁੜੀ ਚੱਕਣੀ ਆ, ਮੈਂ ਖੁਦ ਹੀ ਉੱਥੇ ਬਲੀ ਦੇਣੀ ਹੈ, ਬਲੀ ਦੇਣੀ ਹੈ। ਚੱਲ ਉਹਨਾਂ ਨੇ ਹਿੰਮਤ ਕੀਤੀ, ਉਹਦੇ ਕੁੜੀ ਦੇ ਕਮਰੇ 'ਚ ਜਾ ਵੜੇ ਜਿੱਥੇ ਕੁੜੀ ਪਈ ਹੋਣੀ ਹੈ।
ਹਾਂਜੀ।
ਕੁੜੀ ਚੱਕ ਲਈ, ਉਹਦਾ ਮੂੰਹ ਬੰਨ੍ਹ ਕੇ।
ਅੱਛਾ ਜੀ।
ਕੁੜੀ ਨੂੰ ਬੰਨ੍ਹ ਕੇ ਚੱਕ ਕੇ ਲਿਆ ਕੇ ਉੱਥੇ ਮੱਟੀ ਕੋਲ ਆ ਗਏ।
ਹਾਂ।
ਹੁਣ ਉਹ ਵਜ਼ੀਰ ਦਾ ਮੁੰਡਾ ਅੰਦਰੇ ਬੈਠਾ।
ਹਾਂਜੀ।
ਕਿਰਪਾਨ ਉਹਦੇ ਕੋਲ ਆ ਹੱਥ 'ਚ, ਅੰਦਰੇ ਬੈਠਾ ਉਹ ਆਪਣਾ ਉਹ।
ਅੱਛਾ।
ਤੇ ਉਹਨਾਂ ਨੇ ਕਿਹਾ ਨਾ ਵੀ ਕੁੜੀ ਦੀ ਬਲੀ ਦੇਣੀ ਆ, ਕਹਿੰਦਾ ਵੀ ਅੱਜ ਕੁੜੀ ਨੂੰ ਵਿਗਾੜਨਗੇ ਕਿਸੇ ਨੂੰ ਇਹ।
ਹਾਂ।
ਫਿਰ ਉਹ ਆ ਗਏ ਚਾਰੇ।
ਹਾਂਜੀ।
ਉਹ ਦੋਵਾਂ ਨੇ ਤਾਂ ਅੱਧੇ ਅੱਧੇ ਪੈਸੇ ਭਾਈ ਕੱਢ ਕੇ ਉੱਥੇ ਰੱਖ ਤੇ ਬਾਹਰ, ਮੂਹਰੇ ਰੱਖ ਤੇ ਦਰਾਂ ਦੇ।
ਹਾਂ।
ਕਹਿੰਦੇ ਤੂੰ? ਕਹਿੰਦਾ ਮੈਂ ਤਾਂ ਬਲੀ ਦੇਣੀ ਹੈ। ਕਹਿੰਦਾ ਜਾ ਫਿਰ ਐਂ ਕਰ, ਦੇ ਆ ਬਲੀ ਆਪਣੀ ਤੂੰ।
ਅੱਛਾ।
ਉਹ ਬਾਹਰ ਬੈਠ ਗਏ, ਉਹ ਕੁੜੀ ਨੂੰ ਲੈ ਕੇ ਉਹਦੇ ਦਰਵਾਜ਼ੇ ਕੋਲ ਚਲਾ ਗਿਆ।
ਹਾਂ, ਮਾਤਾ ਦੇ।
ਹਾਂ, ਉਹ ਚੋਰ ਸੀ ਜਿਹੜਾ।
ਹਾਂ, ਹਾਂ।
ਕੁੜੀ ਨੂੰ ਕਹਿੰਦਾ ਵੀ ਅੰਦਰ ਵਾੜੋ, ਅੰਦਰ ਨਹੀਂ ਵੜਦੀ ਉਹ।
ਹਾਂ।
ਕੂਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ। ਉਹਨੇ ਫਿਰ ਧੱਕੇ ਦੇ ਕੇ ਉਹ ਕੁੜੀ ਦੇਗੜ ਦੇ ਵਿੱਚ ਵਾੜਤੀ।
ਅੱਛਾ।
ਉਹ ਅੰਦਰ ਵਜ਼ੀਰ ਦਾ ਮੁੰਡਾ ਬੈਠਾ ਸੀ, ਉਹਨੇ ਫੜ ਕੇ ਕੁੜੀ ਆਪਣੇ ਮਗਰ ਕਰ ਲਈ।
ਅੱਛਾ।
ਫਿਰ ਉਹ ਚੋਰ ਵੜਿਆ ਵਿੱਚ, ਜਿਹਨੇ ਬਲੀ ਦੇਣੀ ਸੀ।
ਹਾਂ। ਅੱਛਾ।
ਜਦ ਉਹ ਵਿੱਚ ਵੜਿਆ, ਉਹਨੇ ਕਿਰਪਾਨ ਚੱਕ ਕੇ ਉਹਦਾ ਸਿਰ ਵੱਢਤਾ। ਚੋਰ ਦਾ, ਚੋਰ ਦਾ।
ਚੋਰ ਦਾ।
ਚੋਰ ਦਾ। ਚੋਰ ਫੜ ਕੇ ਉਹਨੇ ਆਪਣੇ ਮਗਰਲੇ ਪਾਸੇ ਸੁੱਟ ਲਿਆ।
ਅੱਛਾ।
ਬੈਠਾ ਰਿਹਾ ਅੰਦਰ।
ਹਾਂ।
ਉਹ ਦੂਸਰੇ ਤਿੰਨ ਸੀਗੇ ਬਾਹਰ, ਉਹ ਕਹਿੰਦੇ ਵੀ ਸਾਨੂੰ ਨੇ ਕਹਿੰਦਾ ਟਾਈਮ ਬਹੁਤ ਲਾਇਆ, ਕਹਿੰਦਾ ਬਲੀ ਦੇ ਇੰਨਾ ਚਿਰ, ਕਹਿੰਦਾ ਅੱਧਾ ਘੰਟਾ ਹੋ ਗਿਆ ਕਹਿੰਦਾ।
ਹਾਂ।
ਉਹ ਦੂਆ ਕਹਿੰਦਾ ਸਾਲਾ ਦੇਖ ਕੇ ਆ ਸਾਲਾ ਕੀ ਕਰਦਾ ਅੰਦਰ।
ਹਾਂ।
ਉਹ ਫਿਰ ਦੂਆ ਗਿਆ ਦੇਖਣ ਅੰਦਰ।
ਹਾਂਜੀ।
ਜਦ ਉਹ ਵੜਨ ਲੱਗਿਆ ਵਿੱਚ, ਉਹਨੇ ਉਹ ਵੀ ਵੱਢਤਾ।
ਅੱਛਾ।
ਉਹ ਵਾਰੀ ਵਾਰੀ ਗਏ, ਉਹ ਚਾਰੇ ਵੱਢਤੇ ਉਹਨੇ ਅੰਦਰ।
ਅੱਛਾ।
ਚਾਰੇ ਵੱਢ ਕੇ ਅੰਦਰ ਗਰਾ ਲਾਤਾ ਉਹਨਾਂ ਦਾ।
ਚੋਰਾਂ ਦਾ।
ਉਹਦਾ, ਚੋਰਾਂ ਦਾ। ਫਿਰ ਉਹ ਕੁੜੀ ਨੂੰ ਲੈ ਕੇ ਬਾਹਰ ਨਿਕਲ ਆਇਆ।
ਹਾਂਜੀ।
ਕਹਿੰਦਾ ਭਾਈ ਤੂੰ ਤਾਂ ਆਪਣੇ ਘਰ ਨੂੰ ਜਾ, ਤੇਰੀ ਜਾਨ ਬਚ ਗਈ।
ਹਾਂ। ਹਾਂ।
ਤੈਨੂੰ ਇਹਨਾਂ ਨੇ ਅੱਜ ਮਾਰ ਦੇਣਾ ਸੀ ਇਹਨਾਂ ਨੇ।
ਹਾਂ।
ਉਹ ਕਹਿੰਦੀ ਨਹੀਂ, ਕਹਿੰਦੀ ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ।
ਅੱਛਾ।
ਕਹਿੰਦਾ ਕਮਲੀਏ, ਤੂੰ ਤਾਂ ਮੇਰੀ ਭੈਣ ਆ।
ਹਾਂ।
ਕਦੇ ਭੈਣ ਭਾਈ ਦਾ ਵਿਆਹ ਹੋਇਆ?
ਹਾਂ।
ਵਿਆਹ ਨਹੀਂ ਹੋਣਾ ਹੁਣ।
ਹਾਂ।
ਕਹਿੰਦੀ ਨਹੀਂ, ਮੈਂ ਤੇਰੇ ਨਾਲ ਵਿਆਹ ਕਰਾਉਣਾ।
ਅੱਛਾ।
ਮੈਂ ਤੇਰੇ ਨਾਲ, ਉਹ ਤੀਵੀਆਂ ਵਾਲੀ ਅੜੀ ਫੜਦੀ ਕੁੜੀਆਂ ਵਾਲੀ।
ਅੱਛਾ।
ਉਹ ਕਹਿੰਦਾ ਨਹੀਂ, ਮੈਂ ਨਹੀਂ ਵਿਆਹ ਕਰਾਉਣਾ। ਜਦੋਂ ਨਾ ਹਟੀ, ਨਾ ਉਹ ਮੰਨਿਆ ਉਹ, ਨਾ ਮੰਨਿਆ ਉਹ।
ਹਾਂ।
ਫਿਰ ਕਹਿੰਦੀ ਚੰਗਾ ਐਂ ਕਰ ਵੀ ਫਿਰ ਮੈਂ ਜਾਣਾ, ਮੈਨੂੰ ਮੇਰੇ ਕਮਰੇ ਛੱਡ ਕੇ ਆ, ਮੈਂ ਇਕੱਲੀ ਨੇ ਨਹੀਂ ਜਾਣਾ।
ਹਾਂ।
ਕਹਿੰਦਾ ਚੱਲ ਛੱਡ ਆਉਣਾ।
ਹਾਂ।
ਫਿਰ ਉਹਨੂੰ ਨਾਲ ਲੈ ਗਈ, ਆਪਣੇ ਮਹਿਲਾਂ 'ਚ ਜਾ ਕੇ ਕਮਰੇ 'ਚ ਵੜ ਗਈ, ਫੜ ਕੇ ਬਾਂਹ ਤੋਂ ਪਲੰਘ ਤੇ ਸੁੱਟ ਲਿਆ ਮੁੰਡਾ ਉਹ।
ਅੱਛਾ।
ਵਜ਼ੀਰ ਦਾ ਮੁੰਡਾ।
ਹਾਂ।
ਉਹਦੇ ਨਾਲ ਲੱਗੀ ਗੱਲਾਂ ਪੁੱਠੀਆਂ ਸਿੱਧੀਆਂ ਕਰਨ।
ਹਾਂ।
ਉਹ ਕਹਿੰਦਾ ਕਮਲੀਏ, ਇਹ ਕੰਮ ਨਾ ਕਰ, ਤੂੰ ਮੇਰੀ ਭੈਣ ਆ।
ਹਾਂ।
ਆਪਣਾ ਵਿਆਹ ਨਹੀਂ ਹੋਣਾ।
ਹਾਂ।
ਫਿਰ ਉੱਥੇ ਉਹੀ ਉਹਨਾਂ ਦੀ ਬਹਿਸ ਹੋ ਗਈ।
ਹਾਂ।
ਉਹ ਕਹੇ ਵਿਆਹ ਕਰਾਉਣਾ, ਉਹ ਕਹਿੰਦਾ ਮੈਂ ਕਰਾਉਣਾ ਨਹੀਂ।
ਹਾਂ।
ਜਦੋਂ ਨਾ ਮੰਨਿਆ ਉਹਨੇ, ਫਿਰ ਕੁੜੀ ਨੇ ਰੌਲਾ ਪਾਤਾ।
ਹਾਂ।
ਕੁੜੀ ਨੇ ਰੌਲਾ ਪਾਇਆ, ਚੋਰ ਚੋਰ ਕਰਕੇ ਉਹ ਸਿਪਾਹੀ ਆ ਗਏ।
ਹਾਂ।
ਉਹ ਆ ਕੇ ਉਹਨਾਂ ਨੇ ਫੜ ਲਿਆ ਮੁੰਡਾ।
ਅੱਛਾ।
ਵਜ਼ੀਰ ਦਾ।
ਹਾਂ।
ਕਹਿੰਦੀ ਇਹਨੇ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ ਇਹਨੇ। ਉਹਨਾਂ ਨੇ ਫੜ ਕੇ ਉੱਥੇ ਬੰਦ ਕਰਤਾ ਕੈਦ 'ਚ।
ਹਾਂ।
ਜਿਹੜੇ ਕਮਰੇ 'ਚ ਉਹ ਸੀਗਾ, ਉਹਦੇ ਨਾਲ ਕਮਰਾ ਸੀ, ਉਹਦੇ ਨਾਲ ਬੰਦ ਕਰਤਾ ਉਹਨਾਂ ਨੇ।
ਅੱਛਾ।
ਵੀ ਇਹਨੂੰ ਸਵੇਰੇ ਕਚਹਿਰੀ 'ਚ ਪੇਸ਼ ਕਰਾਂਗੇ।
ਹਾਂ।
ਉੱਧਰ ਉਹ ਰਾਜੇ ਦਾ ਮੁੰਡਾ ਸੁੱਤਾ ਪਿਆ ਸੀ ਰਾਤ ਨੂੰ।
ਹਾਂ।
ਫਿਰ ਉਹ ਜਦ ਦਿਨ ਚੜ੍ਹ ਗਿਆ, ਪਹਿ ਫਟ ਆਈ, ਉਹ ਕੁੜੀ ਗਈ ਨਾ ਮੁੜ ਕੇ, ਜਨਾਨੀ।
ਹਾਂ।
ਕੰਜਰੀ ਸੀ ਜਿਹੜੀ।
ਮਾਰਤੀ ਸੀ।
ਹਾਂ, ਜਿਹੜੀ ਮਾਰਤੀ ਸੀ, ਉਹ ਘਰੇ ਨਾ ਗਈ ਮੁੜ ਕੇ, ਜਾਣਾ ਕਿੱਥੇ ਸੀ ਉਹਨੇ? ਉਹਦੇ ਮਾਂ ਪਿਓ ਉਡੀਕਣ ਲੱਗ ਗਏ ਘਰੇ ਵੀ ਕੁੜੀ ਆਈ ਨਹੀਂ ਅੱਜ, ਆਪਣੀ ਜਨਾਨੀ ਆਈ ਨਹੀਂ ਹੈਗੀ, ਕਿਤੇ ਮੁੜੇ ਆਉਂਦੇ ਹੁੰਦੇ ਨੇ।
ਹਾਂ।
ਉਹ ਕੰਜਰੀਆਂ ਦਾ ਕੰਮ ਇਹੀ ਹੁੰਦਾ ਨਾ, ਜੇ ਚਲੀਆਂ ਗਈਆਂ ਫਿਰ ਆ ਗਈਆਂ।
ਹਾਂ।
ਜਦੋਂ ਨਾ ਹੀ ਦਿਨ ਚੜ੍ਹ ਗਿਆ, ਫਿਰ ਉਹ ਗਏ ਉਹਦੇ ਮਾਂ ਪਿਓ, ਹੋਰ ਬੰਦੇ ਇੱਕ ਦੋ ਚਲੇ ਗਏ।
ਹਾਂ। ਹਾਂ।
ਫਿਰ ਉਹ ਸਰਾਂ 'ਚ ਆ ਗਏ।
ਅੱਛਾ ਜੀ।
ਜਦ ਸਰਾਂ 'ਚ ਆ ਕੇ ਦੇਖਿਆ, ਮੁੰਡਾ ਸੁੱਤਾ ਪਿਆ, ਸੂਕ ਉਹ ਵੱਢੀ ਪਈ ਉਹ।
ਅੱਛਾ।
ਉੱਪਰ ਕੱਪੜਾ ਦਿੱਤਾ ਹੋਇਆ।
ਹਾਂ।
ਭਾਈ ਰੌਲਾ ਪਾਤਾ ਉਹਨਾਂ ਨੇ। ਰੌਲਾ ਪਾਇਆ, ਲੋਕ ਇਕੱਠੇ ਹੋ ਗਏ, ਪੁਲਿਸ ਵਾਲੇ ਬੰਦੇ ਆ ਗਏ ਜੀ। ਕੀ ਹੋ ਗਿਆ? ਕਹਿੰਦਾ ਜੀ ਇਹਨੇ ਸਾਡੀ ਜਨਾਨੀ ਮਾਰਤੀ ਹੈ।
ਹਾਂ।
ਉਹ ਉਠਾਲ ਲਿਆ, ਉਠਾਲ ਕੇ ਫੜ ਲਿਆ।
ਸਹੀ।
ਦੋ ਚਾਰ ਥੱਪੜ ਥੁੱਪੜ ਦਾ ਚਲੋ ਹੋਰਾਂ ਨੇ ਕੀਤਾ ਆਪਣਾ ਵਿਹਾਰ, ਫੜ ਕੇ ਲੈ ਗਏ ਉਹਨੂੰ।
ਹਾਂਜੀ।
ਲਿਆ ਕੇ ਉੱਥੇ ਦੂਜੇ ਕਮਰੇ 'ਚ ਬੰਦ ਕਰਤਾ।
ਅੱਛਾ ਜੀ।
ਕਹਿੰਦਾ ਸਵੇਰੇ ਕਚਹਿਰੀ 'ਚ ਪੇਸ਼ ਕਰਾਂਗੇ ਇਹਨੂੰ।
ਹਾਂ।
ਫੇਰ ਉਹਨੇ ਰਾਜੇ ਨੂੰ ਸੁਨੇਹਾ ਦਿੱਤਾ ਕਿ ਰਾਤ ਚੋਰ ਫੜੇ ਨੇ, ਰਾਤ ਖੂਨੀ ਫੜੇ ਨੇ ਰਾਤ ਇਹੋ ਜਿਹੇ ਆਏ ਬੰਦੇ। ਕਹਿੰਦਾ ਕੋਈ ਨਹੀਂ, ਕਚਹਿਰੀ ਲਾਓ, ਫਿਰ ਆਪਾਂ ਕਰਦੇ ਹਾਂ ਉਹਨਾਂ ਦਾ।
ਠੀਕ ਹੈ।
ਕਚਹਿਰੀ ਲੱਗ ਗਈ, ਰਾਜਾ ਬੈਠ ਗਿਆ ਕੁਰਸੀ ਤੇ। ਫਿਰ ਉਹਨੇ ਉਹ ਤਿੰਨੇ ਲਿਆ ਕੇ ਮੂਹਰੇ ਪੇਸ਼ ਕਰਤੇ।
ਹਾਂਜੀ।
ਉਹ ਦੇਖਦੇ ਨੇ ਇੱਕ ਦੂਜੇ ਨੂੰ, ਤੂੰ ਵੀ ਉਰੇ, ਉਹ ਤੂੰ ਵੀ ਉਰੇ। ਚੱਲ। ਫਿਰ ਰਾਜਾ ਬੈਠਾ, ਵਜ਼ੀਰ ਬੈਠੇ, ਹੋਰ ਪਰਜਾ ਬੈਠੀ, ਜਿਹੜੇ ਬੰਦੇ ਹੁੰਦੇ ਨੇ ਕਚਹਿਰੀ ਵਾਲੇ। ਫਿਰ ਇੱਕ ਮੂਹਰੇ ਕਰ ਲਿਆ ਉਹਨਾਂ ਨੇ।
ਹਾਂ।
ਕਹਿੰਦਾ ਵੀ ਇਹਨੇ ਕੀਤਾ? ਕਹਿੰਦਾ ਜੀ ਇਹਨੇ ਆਪਣੇ ਘਰ ਵਾਲੀ ਦਾ ਨੱਕ ਵੱਢਤਾ ਜੀ।
ਹਾਂ।
ਬਾਹਮਣਾਂ ਦੇ ਮੁੰਡੇ ਨੇ।
ਬਾਹਮਣ ਵਾਲੇ ਨੇ।
ਉਹ ਆ ਗਿਆ ਮੂਹਰੇ।
ਹਾਂ।
ਰਾਜਾ ਕਹਿੰਦਾ ਵੀ ਜਿਹੋ ਜਿਹਾ ਅੰਗ ਵੱਢਤਾ, ਜਿਹੋ ਜਿਹਾ ਖੂਨ ਕਰਤਾ, ਇੱਕ ਬਰਾਬਰ ਹੁੰਦਾ।
ਹਾਂ।
ਹਾਂ। ਜਾਓ ਉਹਨੂੰ ਫਾਂਸੀ ਦੇ ਦਿਓ ਜਾ ਕੇ ਉਹਨਾਂ ਨੂੰ।
ਅੱਛਾ।
ਰਾਜਾ ਕਹਿੰਦਾ। ਫਿਰ ਉਹ ਜਿਹੜਾ ਵਜ਼ੀਰ ਦਾ ਮੁੰਡਾ ਸੀਗਾ, ਉਹ ਬੋਲਦਾ।
ਹਾਂ।
ਕਹਿੰਦਾ, ਰਾਜਾ ਇਨਸਾਫ ਕਰ, ਇਨਸਾਫ।
ਹਾਂ।
ਕਹਿੰਦਾ ਇਨਸਾਫ ਹੋਇਆ? ਕਹਿੰਦਾ ਜਿਹੋ ਜਿਹਾ ਜਨਾਨੀ ਦਾ ਅੰਗ ਵੱਢਤਾ, ਉਹ ਖੂਨ ਬਰਾਬਰ ਹੁੰਦਾ। ਕਹਿੰਦਾ ਅੰਗ ਇਹਨੇ ਨਹੀਂ ਨਾ ਵੱਢਿਆ। ਕਹਿੰਦਾ ਹੋਰ ਕਿਹਨੇ ਵੱਢਿਆ? ਕਹਿੰਦਾ ਤੈਨੂੰ ਮੈਂ ਦੱਸਦਾ ਕਿਹਨੇ ਵੱਢਿਆ।
ਹਾਂ।
ਫਿਰ ਉਹ ਵਜ਼ੀਰ ਨੂੰ ਨਾ ਰਾਜੇ ਦੇ ਮੁੰਡੇ ਨੂੰ ਨਾਲ ਲੈ ਗਿਆ।
ਹਾਂ।
ਵਜ਼ੀਰ ਦਾ ਮੁੰਡਾ।
ਹਾਂ।
ਪਾ ਲਿਆ ਬਾਈਪਾਸ ਸੜਕ ਤੇ ਉਹ।
ਹਾਂ।
ਲਿਜਾ ਕੇ ਜੀ ਉਹ ਬਾਗ ਚ ਲੈ ਗਿਆ। ਬਾਗ ਚ ਲਿਜਾ ਕੇ ਉਹ ਕਮਰਾ ਖੋਲ੍ਹਿਆ। ਕਹਿੰਦਾ ਨੱਕ ਇਹਨੇ ਵੱਢਿਆ? ਕਹਿੰਦਾ ਉਹਦਾ ਕੁੜੀ ਦਾ।
ਹਾਂ।
ਉਹ ਦੇਖ ਕੇ ਹੈਰਾਨ ਹੋ ਗਿਆ, ਕਹਿੰਦਾ ਇਹ ਨੱਕ ਇਹਨੇ ਵੱਢਿਆ?
ਹਾਂ।
ਸਾਧ ਦੇ ਮੁੰਡੇ ਨੂੰ। ਕਹਿੰਦਾ ਹਾਂ ਇਹਨੇ ਵੱਢਿਆ। ਕਹਿੰਦਾ ਇਹ ਤਾਂ ਨੱਕ ਤਾਂ ਵੱਢਿਆ, ਇਹ ਕਿਹਨੇ ਵੱਢਿਆ? ਕਹਿੰਦਾ।
ਹਾਂ।
ਇਹ ਕਹਿੰਦਾ ਮੈਂ ਵੱਢਿਆ।
ਅੱਛਾ।
ਕਹਿੰਦਾ ਤੈਂ ਕਿਉਂ ਵੱਢਤਾ ਇਹ?
ਹਾਂ।
ਕਹਿੰਦਾ ਜੀ ਆਏਂ ਆ ਗੱਲ ਵੀ ਮੈਂ ਰਾਤ ਨੂੰ ਬਾਹਰ ਨਿਕਲਿਆ ਸੀ।
ਹਾਂ।
ਇਹ ਜਨਾਨੀ ਇੱਕ ਤੁਰੀ ਆਉਂਦੀ ਸੀ ਅੱਧੀ ਰਾਤ। ਕਹਿੰਦਾ ਮੈਂ ਸੋਚਿਆ ਵੀ ਜਨਾਨੀ ਕਿੱਥੇ ਜਾਂਦੀ ਹੈ ਇਹ?
ਹਾਂ।
ਕਹਿੰਦਾ ਮੈਂ ਇਹਦੇ ਮਗਰ ਲੱਗ ਲਿਆ ਫਿਰ ਕਿੱਥੇ ਜਾਊਗੀ।
ਹਾਂ।
ਜਦ ਦੇਖਿਆ ਸਾਧੂ ਦੇ ਮੁੰਡੇ ਕੋਲ ਆ ਗਈ ਉਹਦੇ ਬਾਗ ਵਿੱਚ। ਤੇ ਇਹ ਕਹਿਣ ਲੱਗਿਆ, ਕਹਿੰਦਾ ਵੀ ਤੂੰ ਅੱਜ ਲੇਟ ਹੋ ਗਈ।
ਹਾਂ।
ਇਹ ਕਹਿੰਦਾ ਵੀ ਮੇਰੇ ਘਰ ਵਾਲਾ ਆਇਆ ਸੀ, ਮੈਂ ਤਾਂ ਲੇਟ ਹੋ ਗਿਆ। ਕਹਿੰਦਾ ਫਿਰ ਤੇਰੇ ਤਾਂ ਘਰ ਵਾਲਾ ਹੀ ਹੋ ਗਿਆ, ਅਸੀਂ ਤਾਂ ਕੁਛ ਨਾ ਹੋਏ।
ਹਾਂ।
ਇਹਨੇ ਹਾਲੇ ਗੁੱਸੇ ਚ ਆ ਕੇ ਨੱਕ ਵੱਢਤਾ। ਕਹਿੰਦਾ ਮੈਂ ਕਿਹਾ ਵੀ ਸਾਲਾ ਯਾਰ ਦੋਸਤੀ ਤਾਂ ਹੁੰਦੀ ਹੈ ਬੰਦੇ ਦੀ, ਚੱਲ ਕੋਈ ਨਾ, ਚੀਜ਼ ਲੈਦਾ, ਵਿਆਹ ਉਹ ਲੈਦਾ।
ਹਾਂ।
ਇਹ ਨੱਕ ਵੱਢ ਵੱਢਤਾ। ਕਹਿੰਦਾ ਮੈਨੂੰ ਗੁੱਸਾ ਆ ਗਿਆ ਜੀ। ਕਹਿੰਦਾ ਆਖਰੀ ਮੈਂ ਇਹ ਵੱਢਤਾ, ਕਹਿੰਦਾ ਸ਼ਾਮ।
ਅੱਛਾ।
ਕਹਿੰਦਾ ਵਧੀਆ ਕੀਤਾ ਤੈਂ ਇਹ। ਚੱਲ ਕਚਹਿਰੀ ਚ ਲਿਆਂਦਾ। ਬਾਹਮਣ ਦੇ ਮੁੰਡੇ ਨੂੰ ਕਹਿੰਦਾ ਜਾ ਵੀ ਤੂੰ ਬਰੀ ਆ।
ਅੱਛਾ।
ਰਾਜਾ ਕਹਿੰਦਾ ਬਾਹਮਣ ਦੇ ਮੁੰਡੇ ਨੂੰ ਵੀ ਜਾ ਵੀ ਤੂੰ ਬਰੀ ਆ।
ਹਾਂ।
ਉਹ ਦੂਏ ਮੁੰਡੇ ਕਹਿੰਦਾ ਐਂ ਕਰੀਂ, ਸਰਾਂ 'ਚ ਚੱਲੀਂ, ਸਰਾਂ 'ਚ ਜਾ ਕੇ ਬੈਠ।
ਹਾਂ।
ਜਿੰਨਾ ਚਿਰ ਅਸੀਂ ਨਹੀਂ ਉੱਥੇ ਬੈਠੀਂ ਸਰਾਂ ਦੇ ਵਿੱਚ।
ਅੱਛਾ।
ਕਹਿੰਦਾ ਠੀਕ ਆ। ਫਿਰ ਜੀ ਉਹ ਰਾਜੇ ਦਾ ਮੁੰਡਾ ਮੂਹਰੇ ਹੋ ਗਿਆ। ਰਾਜੇ ਦਾ ਮੁੰਡਾ ਕਹਿੰਦਾ ਵੀ ਇਹਨੇ ਕੀ ਕੀਤਾ?
ਹਾਂ।
ਕਹਿੰਦਾ ਜੀ ਇਹਨੇ ਮੇਰੇ ਤਾਂ ਬਹੁਤ ਵੱਡਾ ਕੰਮ ਕਰਦਾ, ਕਹਿੰਦਾ ਤੁਹਾਡੀ ਕੁੜੀ ਨੂੰ ਹੱਥ ਪਾ ਲਿਆ, ਕਹਿੰਦਾ ਜੀ ਬੇਇੱਜ਼ਤੀ ਕਰਤੀ ਕੁੜੀ ਦੀ, ਇੱਜ਼ਤ ਪਾਈ ਉਹਦੀ।
ਹਾਂ।
ਰਾਜਾ ਕਹਿੰਦਾ ਹੈਂ, ਮੇਰੀ ਕੁੜੀ ਨੂੰ ਇੱਜ਼ਤ ਪਾਈ? ਜਾਓ ਇਹਨੂੰ ਫਾਂਸੀ ਦੇ ਦਿਓ ਜਾ ਕੇ ਇਹਨੂੰ। ਕਹਿੰਦਾ ਬਾਕੀ ਉਹਨੂੰ ਮੇਰੇ ਅੱਖਾਂ ਤੋਂ ਪਰੇ ਕਰ ਦਿਓ। ਕਹਿੰਦਾ ਰਾਜਾ ਗੁੱਸੇ ਹੋ
ਬਾਹਮਣ ਵਾਲਾ, ਵਜ਼ੀਰ ਦੇ ਮੁੰਡੇ ਨੇ ਪਾਇਆ ਸੀ ਹੱਥ।
ਗਿਆ। ਰਾਜੇ ਦਾ ਮੁੰਡਾ।
ਵਜ਼ੀਰ ਦੇ ਨੇ। ਵਜ਼ੀਰ ਦੇ ਨੇ ਹੱਥ ਪਾਇਆ ਸੀ ਨਾ ਉਹਨੂੰ ਤਾਂ। ਰਾਜੇ ਦੀ ਕੁੜੀ ਨੂੰ ਵਜ਼ੀਰ ਦੇ ਮੁੰਡੇ ਨੇ ਹੱਥ ਪਾਇਆ।
ਇੱਕ ਮਿੰਟ।
ਹਾਂ, ਉਹ ਫਿਰ ਬਾਅਦ ਚ ਆਉਂਦਾ, ਇਹ ਵਜ਼ੀਰ ਦਾ ਮੁੰਡਾ ਬਾਅਦ ਚ ਆਉਂਦਾ।
ਹਾਂ।
ਉਹ ਫਿਰ ਰਾਜੇ ਦਾ ਮੁੰਡਾ ਆ ਗਿਆ ਮੂਹਰੇ।
ਹਾਂ।
ਰਾਜੇ ਦਾ ਮੁੰਡਾ ਆ ਗਿਆ, ਉਹਦੇ ਮਾਂ ਪਿਓ ਖੜ੍ਹੇ ਬਾਹਰ ਉਹਦੇ, ਹਾਂ, ਨਾਲ ਦੇ ਬੰਦੇ। ਕਹਿੰਦੇ ਵੀ ਇਹਨੇ ਕੀਤਾ? ਕਹਿੰਦਾ ਜੀ ਇਹਨੇ ਸਾਡੀ ਜਨਾਨੀ ਮਾਰਤੀ।
ਹਾਂ।
ਵੀ ਚਲੋ ਸਾਡਾ ਧੰਦਾ, ਹਾਂ, ਸਾਡਾ ਧੰਦਾ ਬਣਿਆ ਹੋਇਆ ਇਹ, ਚਲੋ ਕੋਈ ਨਹੀਂ। ਹਾਂ। ਵੀ ਇਹਨੇ ਸਾਡੀ ਜਨਾਨੀ ਲਿਆ ਕੇ ਜੀ ਉਹਦਾ ਟੋਟੇ ਵਰਤੀ ਇਹਨੇ। ਕਹਿੰਦਾ ਜਾਓ ਇਹਨੂੰ ਫਾਂਸੀ ਦੇ ਦਿਓ ਜਾ ਕੇ ਜੀ। ਉਹ ਫਿਰ ਵਜ਼ੀਰ ਦਾ ਮੁੰਡਾ ਬੋਲਦਾ, ਕਹਿੰਦਾ ਰਾਜਾ ਇਨਸਾਫ ਕਰ, ਇਨਸਾਫ। ਕਹਿੰਦਾ ਇਨਸਾਫ ਇਹ ਆ, ਜਨਾਨੀ ਵੱਢਤੀ ਇਹਨੇ, ਕਹਿੰਦਾ ਇਨਸਾਫ ਇਹ ਆ, ਕਹਿੰਦਾ ਇਹਨੂੰ ਫਾਂਸੀ ਦੇ ਦਿਓ। ਕਹਿੰਦਾ ਜਨਾਨੀ ਇਹਨੇ ਨਹੀਂ ਨਾ ਵੱਢੀ। ਕਹਿੰਦਾ ਕਿਹਨੇ ਵੱਢੀ ਆ? ਤੈਨੂੰ ਕਹਿੰਦਾ ਮੈਂ ਦੱਸਦਾ ਕਿਹਨੇ ਵੱਢੀ ਆ।
ਹਾਂ।
ਫਿਰ ਰਾਜੇ ਦੇ ਮਾਰ ਵਜ਼ੀਰ ਦੇ ਮੁੰਡੇ ਨੂੰ ਨਾਲ ਲੈ ਗਿਆ।
ਹਾਂ।
ਵਜ਼ੀਰ ਦਾ ਮੁੰਡਾ।
ਹਾਂ ਜੀ।
ਫਿਰ ਉਹ ਸਰਾਂ 'ਚ ਲੈ ਗਿਆ ਜਾ ਕੇ ਉਹਨੂੰ।
ਹਾਂਜੀ।
ਸਰਾਂ 'ਚ ਲਿਜਾ ਕੇ ਦੇਖਿਆ ਤਾਂ ਉਹ ਵੱਢੀ ਪਈ ਆ, ਉਹ ਕੱਪੜਾ ਦਿੱਤਾ ਉੱਪਰ। ਕਹਿੰਦਾ ਵੀ ਤੈਂ ਕਿਉਂ ਵੱਢੀ ਇਹ? ਕਹਿੰਦਾ ਜੀ ਇਹ ਗੱਲ ਇੱਕਣ ਸੀਗੀ ਵੀ ਅਸੀਂ ਜਨਾਨੀ ਲੈ ਆਏ ਇੱਕ।
ਹਾਂ।
ਇਹ ਮੁੰਡਾ ਕਹਿੰਦਾ ਵੀ ਜਨਾਨੀ ਲੈ ਕੇ ਆਉਣੀ ਆ।
ਹਾਂਜੀ।
ਕਹਿੰਦਾ ਜੀ ਮੈਂ ਜਨਾਨੀ ਨੂੰ ਜਾ ਕੇ ਪੈਸੇ ਪੂਸੇ ਦੇ ਆਇਆ ਵੀ ਆ ਜੀਂ ਭਾਈ ਉੱਥੇ।
ਹਾਂ।
ਇਹ ਉੱਥੇ ਆ ਗਈ, ਮੈਂ ਆਪਣਾ ਪਰੇ ਹੋ ਕੇ ਬਹਿ ਗਿਆ ਵੀ ਆਪਾਂ ਨੇ ਕੀ ਲੈਣਾ ਇਹਨਾਂ ਤੋਂ।
ਹਾਂਜੀ।
ਫਿਰ ਰਾਤ ਨੂੰ ਜਨਾਨੀ ਨੇ ਅੱਧੀ ਕੁ ਰਾਤ ਜਦ ਇਹ ਮੁੰਡਾ ਸੌਂ ਸੂ ਗਿਆ, ਇਹਦੇ ਕੋਲ ਡੱਬਾ ਸੀਗਾ, ਉਹਦੇ ਵਿੱਚੋਂ ਉਹਨੇ ਸੱਪ ਕੱਢ ਲਿਆ।
ਹਾਂ।
ਫਿਰ ਮੈਂ ਉੱਥੇ ਦੇਖੀ ਗਿਆ ਬੈਠਾ ਵੀ ਓਪਰੀ ਜਨਾਨੀ ਆ, ਵੀ ਇਹਦਾ ਕੀ ਇਤਬਾਰ ਆ, ਕੀ ਕਰਨਾ ਇਹਨੇ, ਕੀ ਕਰਨਾ।
ਹਾਂਜੀ।
ਜਦ ਸੱਪ ਫੜਤਾ, ਕਹਿੰਦਾ ਮੈਂ ਸੋਚਿਆ ਵੀ ਇਹ ਸੱਪ ਨੇ ਇਹ ਡੰਗ ਦੇਣਾ, ਇਹ ਮਾਰ ਦੇਣਾ ਮੁੰਡਾ।
ਹਾਂ।
ਇਹਨੇ ਲੁੱਟ ਕੇ ਲੈ ਜਾਣਾ। ਕਹਿੰਦਾ ਜੀ ਮੈਨੂੰ ਗੁੱਸਾ ਆ ਗਿਆ ਵੀ ਸਾਲਾ ਇਹ ਜਨਾਨੀਆਂ ਦਾ ਕੰਮ ਫੜਿਆ ਕੰਜਰੀਆਂ ਦਾ।
ਹਾਂ।
ਕਹਿੰਦਾ ਜੀ ਮੈਂ ਉੱਠਿਆ, ਉੱਠਿਆ ਕੇ ਉਹ ਸੱਪ ਵੱਢਤਾ। ਉਹਨੇ ਕੱਪੜਾ ਚੱਕਿਆ ਤੇ ਆਹ ਪਿਆ ਸੱਪ ਵੱਢਿਆ ਕਹਿੰਦਾ।
ਹਾਂ।
ਕਹਿੰਦਾ ਸੱਪ ਤਾਂ ਵੱਢਤਾ, ਆਹ ਕਿਹਨੇ ਵੱਢੀ? ਕਹਿੰਦਾ ਫਿਰ ਮੈਂ ਵੱਢਤੀ।
ਹਾਂ।
ਕਹਿੰਦਾ ਤੈਂ ਕਿਉਂ ਵੱਢਤੀ? ਕਹਿੰਦਾ ਜੀ ਫਿਰ ਇਹ ਜਨਾਨੀਆਂ ਦੇ ਇਹੀ ਕੰਮ ਸੀ, ਤੁਹਾਡੇ ਅੱਗੇ ਵੀ ਕੇਸ ਆਉਂਦੇ ਹੋਣਗੇ ਕਚਹਿਰੀ 'ਚ, ਵੀ ਫਲਾਣੇ ਤੋਂ ਬੰਦਾ ਮਰ ਗਿਆ, ਫਲਾਣੇ ਤੋਂ ਮਰ ਗਿਆ, ਕੇਸ ਆਉਂਦੇ ਹੋਣਗੇ, ਪਤਾ ਕਰ ਲਿਓ।
ਹਾਂ। ਹਾਂ।
ਇਹ ਜਨਾਨੀਆਂ ਦਾ ਕੰਮ ਫੜਿਆ। ਕਹਿੰਦਾ ਮੈਂ ਕਿਹਾ ਵੀ ਇਹਨੂੰ ਖਤਮ ਕਰ, ਇਹ ਜਿਹੜੀ ਗਾਹਾਂ ਨਾ ਕਿਸੇ ਨੂੰ ਕਰੇ।
ਹਾਂ।
ਤਾਂ ਹੀ ਮੈਂ ਵੱਢਤੀ। ਚੱਲ ਰਾਜਾ ਨੀਵੀਂ ਪਾ ਕੇ ਕਚਹਿਰੀ ਚਲੇ ਗਏ।
ਅੱਛਾ ਜੀ।
ਜਾ ਵੀ ਕਹਿੰਦਾ ਤੂੰ ਬਰੀ ਹੈ।
ਅੱਛਾ ਜੀ।
ਰਾਜੇ ਨੇ ਮੁੰਡੇ ਨੂੰ ਕਹਿੰਦਾ ਜਾ ਬਰੀ ਹੈ ਕਹਿੰਦਾ। ਵਜ਼ੀਰ ਦਾ ਮੁੰਡਾ ਕਹਿੰਦਾ ਵੀ ਜਾ ਕੇ ਸਰਾਂ 'ਚ ਬੈਠ। ਸਰਾਂ 'ਚ ਬੈਠੀਂ ਜਾ ਕੇ। ਚਲਾ ਗਿਆ। ਫਿਰ ਉਹ ਆ ਗਿਆ ਵਜ਼ੀਰ ਦਾ ਮੁੰਡਾ ਮੂਹਰੇ।
ਹਾਂਜੀ।
ਕਹਿੰਦਾ ਵੀ ਦੱਸ ਹੁਣ ਤੈਨੂੰ ਕੀ ਸਜ਼ਾ ਦੇਵਾਂ ਮੈਂ?
ਹਾਂ।
ਰਾਜਾ ਕਹਿੰਦਾ ਤੈਨੂੰ ਸਜ਼ਾ ਕੀ ਦੇਵਾਂ? ਕਹਿੰਦਾ ਤੁਸੀਂ ਰਾਜਾ, ਤੁਸੀਂ ਸਜ਼ਾ ਤਾਂ ਤੁਸੀਂ ਦੇਣੀ ਆ।
ਹਾਂ।
ਮੈਂ ਸਜ਼ਾ ਕੀ ਦੱਸਾਂ ਤੁਹਾਨੂੰ? ਕਹਿੰਦਾ ਜਾਓ ਇਹਨੂੰ ਫੜ ਕੇ ਲੈ ਜਾਓ ਜੱਲਾਦਾਂ ਨੂੰ, ਕਹਿੰਦਾ ਜਾ ਕੇ ਫਾਂਸੀ ਦੇ ਦਿਓ ਇਹਨੂੰ।
ਹਾਂ।
ਰਾਜਾ ਕਹਿੰਦਾ ਇਨਸਾਫ ਨਹੀਂ ਕਰਦਾ, ਤੂੰ ਇਨਸਾਫ ਕਰ। ਇਨਸਾਫ ਹੈਗਾ ਤਾਂ ਮੇਰੀ ਕੁੜੀ ਦੀ ਇੱਜ਼ਤ ਨੂੰ ਹੱਥ ਪਾਇਆ ਜਾ ਕੇ। ਉਹ ਕਹਿੰਦਾ ਇੱਜ਼ਤ ਨੂੰ ਹੱਥ ਮੈਂ ਨਹੀਂ ਨਾ ਪਾਇਆ। ਕਹਿੰਦਾ ਕਿਹਨੇ ਪਾਇਆ? ਕਹਿੰਦਾ ਚੱਲ ਆ, ਕਹਿੰਦਾ ਮੇਰੇ ਨਾਲ ਚੱਲ। ਰਾਜੇ ਦੇ ਵਜ਼ੀਰ ਨੂੰ ਦੋਹਾਂ ਨੂੰ ਨਾਲ ਲੈ ਗਿਆ। ਜਾ ਕੇ ਉਹ ਜਿਹੜੀ ਮੱਠੀ ਸੀਗੀ ਬਣਾਈ ਗਈ, ਉੱਥੇ ਲੈ ਗਿਆ। ਕਹਿੰਦਾ ਜੀ ਮੈਂ ਘੁੰਮਦਾ ਫਿਰਦਾ, ਪੂਰੇ ਸੈਰ ਜਿਹੀ ਕਰਦਾ ਫਿਰਦਾ ਸੀ ਰਾਤ ਨੂੰ।
ਹਾਂ।
ਇੱਧਰੋਂ ਚਾਰ ਬੰਦੇ ਆਏ। ਚਾਰ ਬੰਦੇ ਆਏ, ਕਹਿੰਦਾ ਮੈਂ ਕਿਹਾ ਵੀ ਸਾਲੇ ਇਹ ਚੋਰ ਚੂਰ ਹੋਣਗੇ, ਜਿਹੜੀ ਅੱਧੀ ਰਾਤ ਫਿਰਦੇ ਨੇ ਦੋਵੇਂ। ਕਹਿੰਦਾ ਜੀ ਮੈਂ ਇਹਦੇ ਵਿੱਚ ਵੜ ਕੇ ਬੈਠ ਗਿਆ ਬੜੀ 'ਚ।
ਹਾਂ।
ਵੀ ਦੇਖਾਂ ਕੀ ਕਰਦੇ ਨੇ। ਕਹਿੰਦਾ ਜੀ ਇਹ ਰੋਜ਼ ਸੁੱਖਾਂ ਸੁੱਖਣ ਲੱਗ ਗਏ ਵੀ ਸਾਨੂੰ ਚੰਗਾ ਪੈਸਾ ਮਿਲੇ ਜਾਂ ਐਂ ਮਿਲੇ, ਮੈਂ ਤਾਂ ਚੜ੍ਹ ਕੇ ਜਾਊਂ ਮੈਂ ਫਲਾਨੀ। ਇੱਕ ਕਹਿੰਦਾ ਜੀ ਮੈਂ ਰਾਜੇ ਦੀ ਕੁੜੀ ਦੀ ਬਲੀ ਦੇਣੀ ਹੈ।
ਹਾਂ।
ਕਹਿੰਦਾ ਮੈਂ ਤਾਂ ਸੁਣੀ ਗਿਆ ਗੱਲਾਂ ਉਹਨਾਂ ਦੀਆਂ।
ਮੈਂ ਕਹਿੰਦਾ ਗੱਲਾਂ ਸੁਣੀ ਗਏ ਇਹਨਾਂ ਦੀ। ਇਹ ਚਲੇ ਗਏ ਜੀ ਸਾਰੇ। ਤੁਹਾਡੇ ਖਜ਼ਾਨੇ ਨੂੰ ਪਾੜ ਵੀ ਲੱਗਿਆ ਹੋਊਗਾ, ਕਹਿੰਦਾ ਸਵੇਰੇ ਪਤਾ ਕਰ ਲਿਓ। ਇਹਨਾਂ ਨੇ ਪਾੜ ਵੀ ਆ ਕੇ ਪਿੱਛੇ ਆਪਣਾ ਪੈਸਾ ਫਿਰ ਚੱਕ ਲਿਆ, ਜਿਹੜਾ ਚੱਕ ਹੋਇਆ। ਇਹ ਕਹਿੰਦਾ ਵੀ ਮੈਂ ਤਾਂ ਕੁੜੀ ਚੱਕਣੀ ਆ, ਵੀ ਕੁੜੀ ਦੀ ਬਲੀ ਦੇਣੀ ਹੈ। ਫਿਰ ਇਹ ਤੁਹਾਡੇ ਕਮਰੇ ਚੋਂ ਇਹ ਕੁੜੀ ਚੱਕ ਕੇ ਲਿਆਏ ਨੇ, ਮੂੰਹ ਬੰਨ੍ਹ ਕੇ। ਲਿਆ ਕੇ ਉਰੇ ਲੈ ਆਏ ਉਹਨੂੰ। ਉਹਨੂੰ ਕਹਿੰਦਾ ਵੀ ਤੂੰ ਆਪਣੀ ਬਲੀ ਦੇ ਲੈ ਭਾਈ ਆ ਕੇ, ਦੇ ਬਲੀ, ਆਪਾਂ ਚੱਲੀਏ ਫਿਰ ਛੇਤੀ ਕਰ। ਉਹ ਕਹਿੰਦਾ ਬਾਹਰ ਬੈਠ ਗਏ, ਇਹ ਕੁੜੀ ਨੂੰ ਲੈ ਕੇ ਉਰੇ ਆ ਗਿਆ। ਮੈਂ ਕਹਿੰਦਾ ਵਿੱਚ ਬੈਠਾ ਸੀਗਾ। ਹਾਂ, ਇਹ ਕੁੜੀ ਨੂੰ ਧੱਕੇ ਦੇ ਕੇ ਵਿੱਚ ਵਾੜਿਆ ਉਹਨੇ, ਉਹ ਕੁੜੀ ਵੜਦੀ ਨਹੀਂ ਸੀ ਅੰਦਰ, ਡਰਦੀ ਸੀ। ਧੱਕੇ ਦੇ ਕੇ ਵਿੱਚ ਸੁੱਟਤੀ ਉਹਨੇ। ਮੈਂ ਕਹਿੰਦਾ ਕੁੜੀ ਫੜ ਕੇ ਮਗਰ ਕਰ ਲਈ ਆਪਣੇ।
ਹਾਂਜੀ।
ਜਦ ਕਹਿੰਦਾ ਚੋਰ ਵੜਿਆ ਵਿੱਚ, ਮੈਂ ਕਹਿੰਦਾ ਵੱਢਤਾ ਉਹ, ਵੱਢ ਕੇ ਕਹਿੰਦਾ ਅੰਦਰ ਸੁੱਟ ਲਿਆ ਉਹ।
ਹਾਂ।
ਫਿਰ ਦੂਆ ਆਇਆ, ਕਹਿੰਦਾ ਵੀ ਇੰਨਾ ਟਾਈਮ ਲਾਤਾ ਉਹਨੇ, ਦੇਖ ਕੀ ਕਰਦਾ, ਟਾਈਮ ਬਹੁਤ ਲਾਤਾ। ਫਿਰ ਦੂਆ ਆਇਆ ਨੰਬਰਵਾਰ, ਕਹਿੰਦਾ ਮੈਂ ਚਾਰੇ ਵੱਢਤੇ ਉਹ।
ਹਾਂ।
ਚਾਰੇ ਕਹਿੰਦਾ ਉਹਨੇ ਫਿਰ ਕੱਢ ਕੇ ਬਾਹਰ ਰੱਖ ਤੇ ਅੰਦਰੋਂ, ਅੰਦਰੋਂ ਮੱਟੀ ਤੋਂ ਬਾਹਰ ਕੱਢ ਕੇ ਰੱਖਤੇ। ਕਹਿੰਦਾ ਯਾਰ ਪਹਿਲੇ ਚਾਰੇ ਵੱਢੇ। ਕਹਿੰਦਾ ਜੀ ਮੈਂ ਵੱਢੇ ਨੇ।
ਹਾਂ।
ਕਹਿੰਦਾ ਵਾਹ। ਫਿਰ ਕਹਿੰਦਾ ਮੈਂ ਕੁੜੀ ਨੂੰ ਆਪਣੇ ਕਿਹਾ ਵੀ ਆਪਣੇ ਘਰ ਨੂੰ ਜਾ। ਫਿਰ ਉਹ ਰਾਜਾ ਕਹਿੰਦਾ ਵੀ ਆ ਗਏ ਕਚਹਿਰੀ 'ਚ। ਫਿਰ ਕਚਹਿਰੀ ਜਾ ਕੇ ਲੈ ਕੇ ਉਹਨੂੰ ਵਜ਼ੀਰ ਕਹਿੰਦਾ, ਵਜ਼ੀਰ ਨੂੰ ਕਹਿੰਦਾ ਫਿਰ ਰਾਜਾ ਕਹਿੰਦਾ, ਆਪਾਂ ਨੂੰ ਕੀ ਇਨਾਮ ਕਰਾਮ ਦੇਈਏ, ਇਹਨੇ ਤਾਂ ਆਪਣੀ ਕੁੜੀ ਦੀ ਜਾਨ ਬਚਾਈ ਹੈ। ਕਹਿੰਦਾ ਜਾਨ? ਕਹਿੰਦਾ ਹੋਰ ਤੂੰ, ਕਹਿੰਦਾ ਤੈਨੂੰ ਇੰਨਾ ਵੀ ਨਹੀਂ ਪਤਾ, ਜਦ ਇਹਨੇ ਤੇਰੀ ਕੁੜੀ ਦੀ ਜਾਨ ਬਚਾਤੀ, ਇਹਦੇ ਨਾਲ ਵਿਆਹ ਕਰੇ ਤਾਂ ਕੁੜੀ ਦਾ। ਕਹਿੰਦਾ ਜੀ ਮੈਂ ਵੀ ਇਹੀ ਕਹਿੰਦਾ ਸੀ ਵੀ ਇਹ ਵਜ਼ੀਰ ਕਹਿ ਦੇਵੇ, ਆਪਾਂ ਵਿਆਹ ਕਰ ਦੇਣਾ ਕੁੜੀ ਦਾ ਇਹਦੇ ਨਾਲ। ਉਹ ਕਹਿੰਦਾ ਭਾਈ ਗੱਲ ਸੁਣ, ਅਸੀਂ ਤੈਨੂੰ ਇਨਾਮ ਦੇਣਾ, ਮੈਂ ਆਪਣੀ ਕੁੜੀ ਦਾ ਤੇਰੇ ਨਾਲ ਵਿਆਹ ਕਰਨਾ। ਕਹਿੰਦਾ ਰਾਜਾ, ਨਾ ਤਾਂ ਤੂੰ ਕਮਲਾ, ਨਾ ਤੇਰੀ ਕੁੜੀ ਕਮਲੀ ਹੈ। ਉਹ ਤਾਂ ਮੇਰੀ ਭੈਣ ਆ, ਭੈਣ ਭਰਾ ਦਾ ਕਦੇ ਵਿਆਹ ਹੋਇਆ? ਮੇਰਾ ਵਿਆਹ ਨਹੀਂ ਹੋਣਾ। ਕਹਿੰਦਾ ਤੂੰ ਵੀ ਕਹਿੰਦਾ ਵਿਆਹ ਵਿਆਹ ਕਰਨ ਲੱਗ ਗਿਆ, ਮੇਰੀ ਭੈਣ ਆ। ਕਹਿੰਦਾ ਮੈਂ ਨਹੀਂ। ਕਹਿੰਦਾ ਨਹੀਂ, ਕਹਿੰਦਾ ਉਹ ਕਹਿੰਦਾ ਜੇ ਤਾਂ ਵਿਆਹ ਕਰਨਾ ਹੀ ਆ, ਉਹ ਬਾਹਮਣਾਂ ਦੇ ਮੁੰਡੇ ਨਾਲ ਕਰ। ਕਹਿੰਦਾ ਚੱਲ ਜੀ, ਗੱਲ ਮੁਕਾਈ ਉਹਨਾਂ ਨੇ, ਫਿਰ ਸੰਧੀ ਹੋ ਗਈ। ਫਿਰ ਉਹ ਦੋਏ ਸੱਦ ਲਏ ਉੱਥੋਂ ਸਰਾਏ ਚੋਂ, ਦੋਏ ਆ ਗਏ, ਨਵਾਏ ਧਵਾਏ, ਸੇਵਾ ਕੀਤੀ ਉਹਨਾਂ ਦੀ, ਚਾਹ ਪਾਣੀ ਰੋਟੀ ਪਾਣੀ ਖਿਲਾਇਆ, ਬੇਦੀ ਗੱਡੀ, ਬਾਹਮਣ ਬੁਲਾ ਲਏ। ਫਿਰ ਉਹ ਬਾਹਮਣ ਦੇ ਮੁੰਡੇ ਨਾਲ ਉਹ ਕੁੜੀ ਦਾ ਵਿਆਹ ਕੀਤਾ।
ਰਾਜੇ ਦੀ?
ਰਾਜੇ ਦੀ ਕੁੜੀ ਦਾ।
ਅੱਛਾ, ਅੱਛਾ।
ਵਿਆਹ ਹੋ ਗਿਆ। ਫਿਰ ਉੱਥੇ 5-4 ਦਿਨ ਰਹੇ, 5-4 ਦਿਨ ਰਹੇ ਉੱਥੇ ਉਹ। ਫਿਰ ਇਹ ਰਾਜੇ ਦਾ ਮੁੰਡਾ ਵੀ ਕਹਿੰਦਾ, ਸਾਲਾ ਬਾਹਲਾ ਚਿਰ ਨਹੀਂ ਰਹੀ ਜਾਂਦਾ ਸਹੁਰੀਂ।
ਹਾਂ।
ਬਾਹਮਣ ਹੁਣ ਕਹਿੰਦਾ, ਚਲੋ ਚੱਲੀਏ ਹੁਣ। ਕਹਿੰਦਾ ਹਾਂ ਚਲੋ ਚੱਲੀਏ।
ਹਾਂ।
ਫਿਰ ਉਹ ਰਾਜੇ ਨੂੰ ਕਹਿੰਦਾ, ਅਸੀਂ ਜਾਣਾ ਹੁਣ ਜੀ, ਫਿਰ ਆਵਾਂਗੇ, ਫਿਰ ਆਪਾਂ ਕਰਾਂਗੇ ਸਾਰਾ ਵਿਹਾਰ ਜਿਹੜਾ ਹੋਊਗਾ। ਚੱਲ ਉੱਥੋਂ ਫਿਰ ਵਿਦਾ ਹੋ ਗਏ ਤਿੰਨੇ, ਘੋੜਿਆਂ ਤੇ ਚੱਲ ਪਏ।
ਹਾਂ।
ਜਦ ਤੁਰੇ ਆਉਂਦੇ ਨੇ ਰਾਹ ਰਾਹ ਉਹ, ਉੱਥੇ ਰਾਜੇ ਦੇ ਸਹੁਰਿਆਂ ਨੂੰ ਰਾਹ ਜਾਂਦਾ ਸੀਗਾ ਇੱਕ, ਰਾਜੇ ਦੇ ਮੁੰਡੇ ਦੇ।
ਮੁੰਡੇ ਦੇ ਸਹੁਰਿਆਂ ਨੂੰ।
ਮੁੰਡੇ ਦੇ, ਕੋਈ ਸੜਕ ਜਾਂਦੀ ਸੀ, ਕੱਚੇ ਰਾਹ ਹੁੰਦੇ ਨੇ। ਉਹ ਜਾਂਦਾ ਜੀ ਸਹੁਰਿਆਂ ਨੂੰ।
ਹਾਂ।
ਉਹ ਵਜ਼ੀਰ ਦੇ ਮੁੰਡੇ ਨੂੰ ਕਹਿੰਦਾ ਵੀ ਆਪਾਂ ਆਏ ਤਾਂ ਹੋਏ ਆਂ, ਵੀ ਸਾਡੇ ਸਹੁਰੇ ਵੀ ਨੇੜੇ ਹੀ ਨੇ, ਵੀ ਆਪਾਂ ਚੱਲ ਸਹੁਰੀਂ ਨਾ ਮਿਲ ਆਈਏ।
ਹਾਂ।
ਕਹਿੰਦਾ ਦੇਖ ਲੈ, ਕਹਿੰਦਾ ਇਹਨੂੰ ਜਾਣ ਦੇ ਆਪਣੇ ਘਰ ਨੂੰ ਲੈ ਕੇ ਇਹਨੂੰ। ਕਹਿੰਦਾ ਠੀਕ ਆ। ਫਿਰ ਉਹਨੂੰ ਕਹਿੰਦੇ ਬਾਹਮਣਾਂ ਦੇ ਮੁੰਡੇ ਨੂੰ, ਕਹਿੰਦੇ ਭਾਈ ਤੂੰ ਚੱਲ ਘਰ ਨੂੰ, ਅਸੀਂ ਆਹ ਮਿਲ ਕੇ ਆਉਣਾ ਸਹੁਰੀਂ।
ਹਾਂ।
ਕਹਿੰਦਾ ਚੱਲ ਠੀਕ ਆ।
ਬਾਹਮਣ ਦਾ ਮੁੰਡਾ ਚਲਾ ਗਿਆ ਆਪਣੇ ਉਹਨੂੰ ਲੈ ਕੇ ਘਰ ਵਾਲੀ ਨੂੰ ਨਾਲ।
ਅੱਛਾ ਜੀ।
ਇਹ ਫਿਰ ਦੋਵੇਂ ਜਣੇ ਘੋੜੇ ਤੇ ਉਹਦੇ ਰਾਜੇ ਦੇ ਮੁੰਡੇ ਦੇ ਸਹੁਰੀਂ ਚਲੇ ਗਏ। ਵਜ਼ੀਰ ਆ ਉਹ ਮੁੰਡਾ ਦੋਈ, ਵਜ਼ੀਰ ਦਾ ਮੁੰਡਾ ਦੋਈ।
ਹਾਂ।
ਜਾ ਕੇ ਮਿਲੇ ਗਿਲੇ, ਬੜੀ ਉਹਨਾਂ ਸੇਵਾ ਕੀਤੀ, ਪ੍ਰਾਹੁਣੇ ਆ ਗਏ, ਪ੍ਰਾਹੁਣੇ ਆ ਗਏ।
ਅੱਛਾ।
ਆਦਰ ਮਾਣ ਕੀਤਾ ਪੂਰਾ ਉਹਨਾਂ ਦਾ।
ਹਾਂਜੀ।
ਰਾਤ ਨੂੰ ਹੀ ਰੋਟੀ ਰੂਟੀ ਖਾਧੀ ਸਾਰਿਆਂ ਨੇ। ਫਿਰ ਉਹਨਾਂ ਦੇ ਚੁਬਾਰੇ 'ਚ ਉੱਪਰ ਮੰਜੇ ਚਾੜ੍ਹ ਤੇ ਦੋਹਾਂ ਦੇ।
ਹਾਂ।
ਉੱਪਰ ਪੈ ਗਏ ਜਾ ਕੇ। ਫਿਰ ਉਹ ਦੋ ਹੀ ਜਣੇ ਜਾ ਕੇ ਚੁਬਾਰੇ ਚੜ੍ਹ ਕੇ ਉੱਪਰ ਜਾ ਕੇ ਬੈਠ ਕੇ ਪੈ ਗਏ ਆਪਣੇ ਮੰਜੇ ਮੰਜੇ ਤੇ। ਫਿਰ ਉਹ ਜਿਹੜੀ ਇਹਦੀ ਮੁੰਡੇ ਦੇ ਘਰੋਂ ਸੀਗੀ, ਰਾਜੇ ਦੇ ਮੁੰਡੇ ਦੇ ਘਰੋਂ ਸੀਗੀ ਕੁੜੀ, ਜਦ ਪੈ ਪੂ ਗਏ ਫਿਰ ਕੁੜੀ ਚੜ੍ਹ ਗਈ ਉੱਪਰ।
ਅੱਛਾ।
ਉਹ ਚਲੀ ਗਈ ਉਹਦੇ ਕੋਲ।
ਹਾਂ।
ਪ੍ਰਾਹੁਣੇ ਕੋਲ ਆਪਣੇ ਕੋਲ।
ਹਾਂ।
ਫਿਰ ਉਹ ਵਜ਼ੀਰ ਦਾ ਮੁੰਡਾ ਕਹਿੰਦਾ ਵੀ ਚੱਲ ਹੁਣ ਇਹ ਆ ਗਈ, ਆਪਾਂ ਨੇ ਇਹਦੇ ਕੋਲ ਕੀ ਕਰਨਾ।
ਹਾਂ।
ਉਹਨੇ ਮੰਜਾ ਚੱਕਿਆ, ਆਪਣਾ ਪਰੇ ਕਰ ਲਿਆ ਬਾਹਰ।
ਹਾਂ।
ਉਹ ਦੋ ਜਣੇ ਕਮਰੇ 'ਚ ਬੈਠੇ ਰਹੇ, ਆਪਣਾ ਗੱਲਾਂ ਗੁੱਲਾਂ ਕਰੀ ਗਏ ਬੈਠ ਕੇ ਦੋਵੇਂ। ਹਾਂ ਜੀ। ਘੰਟਾ ਹੋ ਗਿਆ, ਘੰਟਾ ਹੋ ਗਿਆ।
ਬਸ ਟਾਈਮ ਹੀ ਨਹੀਂ ਲੱਗਦਾ।